Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ ਧਰੁਵ ਰਾਠੀ ਅਤੇ ਸਿੱਖ ਧਰਮ ਦੇ ਨਾਲ। ਧਰੁਵ ਰਾਠੀ ਜੋ ਕਿ YOUTUBER ਹੈ, ਉਸਨੇ YouTube ਤੇ ਇੱਕ ਵੀਡੀਓ ਪੋਸਟ ਕੀਤੀ ਜੋ ਕਿ ਬਹੁਤ ਹੀ ਇਤਰਾਜ਼ਯੋਗ ਹੈ। ਉਸਨੇ ਸਿੱਖ ਧਰਮ ਨੂੰ A I ਦੇ ਨਾਲ ਤੋੜ ਮਰੋੜ ਕੇ ਪੇਸ਼ ਕੀਤਾ। ਉਸਨੇ ਅਜਿਹੀਆਂ ਚੀਜ਼ਾਂ ਦਿਖਾਈਆਂ ਜੋ ਕਿ ਬਹੁਤ ਹੀ ਇਤਰਾਜ਼ਯੋਗ ਸਨ। ਉਸਨੇ ਇਤਿਹਾਸ ਨੂੰ ਕੁਝ ਹੋਰ ਹੀ ਬਣਾ ਕੇ ਦਿਖਾਇਆ A I ਦੀ ਮਦਦ ਦੇ ਨਾਲ। ਉਸਨੇ ਕਿਹਾ ਬੰਦਾ ਸਿੰਘ ਬਹਾਦਰ ਕਦੇ ਸਿੱਖ ਨਹੀਂ ਬਣੇ। ਉਸ ਦੀਆਂ ਇਹ ਸਾਰੀਆਂ ਗੱਲਾਂ ਕਾਰਨ ਸਿੱਖ ਧਰਮ ਦੀਆਂ ਜਥੇਬੰਦੀਆਂ ਅਤੇ S G P C ਨੇ ਇਸ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਗੁਰਚਰਨ ਸਿੰਘ ਗਰੇਵਾਲ, ਐਡਵੋਕੇਟ ਧਾਮੀ ਅਤੇ ਸੁਖਬੀਰ ਸਿੰਘ ਬਾਦਲ, ਇਹਨਾਂ ਸਾਰਿਆਂ ਵੱਲੋਂ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ।
ਇੱਕ ਰਾਠੀ ਨਾਂ ਦਾ YOUTUBER, ਜਿਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਅਧਿਕਾਰ ਨਹੀਂ ਕਿ ਉਹ ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਤੇ ਸਿੱਖਾਂ ਦੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਆਪਣੀ A I ਰਾਹੀਂ ਪ੍ਰਮੋਸ਼ਨ ਕਰਨ ਦੀ ਗੱਲ ਕਰੇ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਦੁਨੀਆ ਦੀ A I ਨਾਲ ਸਿੱਖਾਂ ਦੇ ਇਤਿਹਾਸ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਨਹੀਂ ਹੈ। ਸਿੱਖਾਂ ਦਾ ਇਤਿਹਾਸ A I ਦੇ ਗੁਲਾਮ ਨਹੀਂ ਹੈ। ਇਹ ਬਿਲਕੁਲ ਰੱਦ ਕਰਦੇ ਹਾਂ ਇਸ ਗੱਲ ਤੋਂ। ਦੂਸਰੀ ਗੱਲ ਇਹ ਆ ਕਿ ਮੈਂ ਦੇਖ ਰਿਹਾ ਕਿ ਇੱਕ ਸਾਜ਼ਿਸ਼ ਹੋ ਰਹੀ ਆ, ਜਦੋਂ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਬਹੁਤ ਵੱਡੀ ਇੱਕ ਕੁਰਬਾਨੀ ਕੀਤੀ, ਜਿਸ ਕਰਕੇ ਅੱਜ ਇਹ ਹਿੰਦੁਸਤਾਨ ਆਜ਼ਾਦੀ ਦਾ ਸੁੱਖ ਵੀ ਮਾਣ ਰਿਹਾ। ਮੈਨੂੰ ਲੱਗ ਰਿਹਾ ਜਿਹੜਾ ਕਿ ਹੁਣੇ ਹੁਣੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜਿਹੜਾ ਸਿੱਖਾਂ ਵੱਲੋਂ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ, ਹੋਰ ਵੀ ਸਰਕਾਰਾਂ ਵੀ ਇਸ ਵਿੱਚ ਸ਼ਾਮਲ ਹੋ ਰਹੀਆਂ ਨੇ। ਉਸ ਸਮੇਂ ਤੇ ਇਸ ਰਾਠੀ YOUTUBER ਵੱਲੋਂ ਉਸ ਇਤਿਹਾਸ ਨੂੰ ਵਿਗਾੜਨਾ, ਉਸ ਇਤਿਹਾਸ ਦੀ ਘਟਨਾ ਨੂੰ ਨੈਗੇਟਿਵ ਕਰਨਾ, ਉਸ ਨੂੰ ਇਤਿਹਾਸ ਦੇ ਵਿੱਚੋਂ ਚੁੱਕਣਾ ਤੇ ਇਹ ਗੱਲ ਕਰਨੀ ਜਿਹੜੀ ਆ ਬਹੁਤ ਇੱਕ ਸਾਜ਼ਿਸ਼ ਦਾ ਹਿੱਸਾ। ਰਾਠੀ ਵੱਲੋਂ ਗੁਰੂ ਸਾਹਿਬ ਦੀ ਕੁਰਬਾਨੀ ਜਿਹੜੀ ਆ ਉਹ ਇਸ ਕਰਕੇ ਕੀਤੀ ਗਈ ਆ ਕਿ ਉਹ ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਇਸਲਾਮ ਧਰਮ ਕਬੂਲ ਕਰ ਲਓ। ਉਹਨੇ ਕਸ਼ਮੀਰੀ ਪੰਡਤਾਂ ਦਾ ਅਧਿਆਇ ਵਿੱਚੋਂ ਚੁੱਕ ਦਿੱਤਾ, ਜਿਹੜਾ ਕਿ ਇੱਕ ਸਾਜ਼ਿਸ਼ ਤਹਿਤ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਾਰੇ ਵਿੱਚ ਉਹ A I ਰਾਹੀਂ ਬਹੁਤ ਕੁਝ ਜਿਹੜਾ ਫਿਲਮਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕਿ ਬਿਲਕੁਲ ਗਲਤ ਹੈ। ਸਿੱਖ ਕਿਸੇ ਤਰ੍ਹਾਂ ਹੀ ਬਰਦਾਸ਼ਤ ਨਹੀਂ ਕਰਦੇ। ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਦੇ ਬਾਰੇ ਦੇ ਵਿੱਚ ਜੋ ਉਹ ਕੁਝ ਲਿਖ ਰਿਹਾ, ਬਿਆਨੀ ਕਰ ਰਿਹਾ, ਕਹਿੰਦਾ ਮੈਂ ਆਪਣੇ ਇਤਿਹਾਸ ਸਰੋਤ ਦੀ ਗੱਲ ਕਰਦਾ, ਆਪਣੇ ਬਣਾਏ ਹੋਏ ਇਤਿਹਾਸਕ ਸਰੋਤਾਂ ਨਾਲ ਇਤਿਹਾਸ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ। ਕਹਿੰਦਾ ਬੰਦਾ ਸਿੰਘ ਬਹਾਦਰ ਕਦੇ ਵੀ ਉਹ ਸਿੱਖ ਨਹੀਂ ਸੀ ਬਣਿਆ। ਅਸੀਂ ਇਸ ਗੱਲ ਦਾ ਡਟਵਾਂ ਵਿਰੋਧ ਕਰਦੇ ਹਾਂ। ਸਮੁੱਚੇ ਸਿੱਖਾਂ ਨੂੰ, ਚਾਹੇ ਦੇਸ਼ ਬੈਠੇ ਨੇ ਚਾਹੇ ਵਿਦੇਸ਼ ਬੈਠੇ ਨੇ, ਇਸ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਵਾਬ ਦਈਏ।
ਇਸ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਤਾਂ ਕਿ ਕੋਈ ਗਾਹਾਂ ਤੋਂ ਇਸ ਤਰ੍ਹਾਂ ਦੀ ਗੱਲ ਕਰਨ ਦੀ ਕੋਸ਼ਿਸ਼ ਨਾ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੀਆਂ ਸੰਸਥਾਵਾਂ ਇਸ ਨੂੰ ਮੂੰਹ ਤੋੜ ਜਵਾਬ ਦੇਣਗੀਆਂ। ਇਹ ਜਿਹੜਾ ਰਾਠੀ ਆ, ਇਸ ਦੇ ਖਿਲਾਫ ਸਰਕਾਰ ਅਸੀਂ ਸਮਝਾਂਗੇ, ਜੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ, ਅਸੀਂ ਇਹ ਸਮਝਾਂਗੇ ਕਿ ਇਹ ਸਰਕਾਰ ਦਾ ਦੱਲਾ ਜਿਹੜਾ ਇਹ ਇਤਿਹਾਸ ਨੂੰ ਵਿਗਾੜ ਕੇ ਗੁਰੂ ਸਾਹਿਬਾਨ ਦੀਆਂ ਸ਼ਖਸੀਅਤਾਂ ਤੇ ਚਿੱਕੜ ਉਛਾਲੀ ਕਰਨ ਦੀ ਕੋਸ਼ਿਸ਼ ਕਰਦਾ, ਜਿਹੜੀ ਸਿੱਖ ਕਦੇ ਵੀ ਬਰਦਾਸ਼ਤ ਨਹੀਂ ਕਰਦਾ।
ਸੋ ਤੁਸੀਂ ਸਿੱਖ ਧਰਮ ਦੇ ਬੁਲਾਰਿਆਂ ਦਾ ਗੁੱਸਾ ਦੇਖਿਆ ਹੀ ਹੈ ਕਿ ਉਹਨਾਂ ਦਾ ਗੁੱਸਾ ਕਿਸ ਪੱਧਰ ਤੇ ਹੈ ਅਤੇ ਉਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਇਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਰ ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਧਰੁਵ ਰਾਠੀ ਨੇ ਇਸ ਦੇ ਬਾਵਜੂਦ ਵੀ ਅਜੇ ਤੱਕ ਵੀਡੀਓ ਡਿਲੀਟ ਨਹੀਂ ਕੀਤੀ, ਉਸਨੇ ਵੀਡੀਓ ਨੂੰ ਪ੍ਰਾਈਵੇਟ ਕਰ ਦਿੱਤਾ ਹੈ। ਇਸ ਦੇ ਨਾਲ ਹੀ ਉਸਨੇ ਅਜੇ ਤੱਕ ਇਸ ਸੰਬੰਧੀ ਕੋਈ ਮਾਫੀ ਵੀ ਨਹੀਂ ਮੰਗੀ ਹੈ ਅਤੇ ਉਸਨੇ ਕਿਹਾ ਕਿ ਉਸਨੇ ਕਿਸੇ ਧਰਮ ਦੇ ਲੋਕਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਨਹੀਂ ਕੀਤਾ ਹੈ, ਉਸ ਦਾ ਮਕਸਦ ਕਿਸੇ ਧਰਮ ਦਾ ਨਿਰਾਦਰ ਕਰਨਾ ਨਹੀਂ ਸੀ। ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਗੁਰਦਾਸਪੁਰ ਇਲਾਕੇ ਚੋਂ। ਗੁਰਦਾਸਪੁਰ ਇਲਾਕੇ ਚੋਂ ਦੋ ਪਾਕਿਸਤਾਨੀ ਜਾਸੂਸ ਪਕੜੇ ਗਏ ਨੇ, ਕਰਨਵੀਰ ਸਿੰਘ ਅਤੇ ਸੁਖਪ੍ਰੀਤ ਸਿੰਘ। ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਇਹ ਦੋ ਜਾਸੂਸ ਨੇ, ਇਹ ਪਾਕਿਸਤਾਨ ਦੀ ਆਈਐਸਆਈ ਏਜੰਸੀ ਨੂੰ, ਖੂਫੀਆ ਏਜੰਸੀ ਨੂੰ ਹਿੰਦੁਸਤਾਨ ਬਾਰੇ ਰਿਪੋਰਟਸ ਦਿੰਦੇ ਸੀ। ਸਭ ਤੋਂ ਵੱਡੀ ਅਤੇ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਹ ਉਸ ਸਮੇਂ ਵੀ ਐਕਟਿਵ ਸਨ ਜਦੋਂ ਪਹਿਲਗਾਮ ਦਾ ਅਟੈਕ ਹੋਇਆ ਸੀ ਅਤੇ ਆਪਰੇਸ਼ਨ ਸਿੰਦੂਰ ਚੱਲਿਆ ਸੀ। ਉਸ ਸਮੇਂ ਦੇ ਦੌਰਾਨ ਵੀ ਇਹ ਪੂਰੇ ਐਕਟਿਵ ਸੀ ਅਤੇ ਪਾਕਿਸਤਾਨ ਦੀ ਆਈਐਸਆਈ ਖੂਫੀਆ ਏਜੰਸੀ ਨੂੰ ਰਿਪੋਰਟ ਦਿੰਦੇ ਸੀ। ਆਓ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੋਂ ਇਹਨਾਂ ਬਾਰੇ ਸੁਣਦੇ ਹਾਂ।
ਗੁਰਦਾਸਪੁਰ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ 'ਚ ਬਹੁਤ ਵਧੀਆ ਕੰਮ ਕੀਤਾ। ਪੰਦਰਾਂ ਤਰੀਕ ਨੂੰ ਦੋ ਵਿਅਕਤੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ, ਕਰਮਵੀਰ ਤੇ ਸੁਖਪ੍ਰੀਤ। ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ, ਪਰ ਇਹ ਦੋਨੋਂ ਬੰਦੇ ਸਾਡੇ ਅਹ, ਦੇਸ਼ ਦੀਆਂ ਸੀਕ੍ਰੇਟ ਜਿਹੜੀਆਂ ਸਾਡੀਆਂ ਕੋਈ ਇਨਫੋਰਮੇਸ਼ਨ ਸੀਗੀਆਂ, ਉਹਨਾਂ ਨੂੰ ਸਾਡੇ ਦੁਸ਼ਮਣ ਮੁਲਕ ਦੇ ਵਿੱਚ ਲੀਕ ਕਰਦੇ ਸੀਗੇ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਕਾਫੀ ਸਾਨੂੰ ਚੀਜ਼ਾਂ ਦਾ ਪਤਾ ਲੱਗਾ। ਇਹਨਾਂ ਨੇ ਕਿਹੜੇ ਕਿਹੜੇ ਇਨਫੋਰਮੇਸ਼ਨਸ ਲੀਕ ਕੀਤੀਆਂ ਆ, ਉਹ ਸਾਰੀਆਂ ਸਾਡੇ ਹੁਣ ਅਹ, ਅਹ, ਧਿਆਨ ਚ ਆ ਗਈਆਂ ਹੈ। ਪੰਜਾਬ, ਹਿਮਾਚਲ ਐਂਡ ਕੇ, ਤਿੰਨਾਂ ਸਟੇਟਾਂ 'ਚ ਇਹ ਗਏ ਆ। ਤਿੰਨਾਂ ਸਟੇਟਾਂ 'ਚ ਜਾ ਕੇ ਇਹਨਾਂ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਦੁਸ਼ਮਣ ਮੁਲਕ ਨੂੰ ਅੱਗੇ ਭੇਜੀਆਂ ਆ। ਇਹ ਦੋਨੋਂ ਵਿਅਕਤੀ ਆਲਰੇਡੀ ਸਮਗਲਿੰਗ 'ਚ ਇਨਵੋਲਵਡ ਸੀਗੇ। ਪਹਿਲੋਂ ਵੀ ਇਹ ਉਹਨਾਂ ਨਾਲ ਪਾਕਿਸਤਾਨ 'ਚ ਜਿਹੜੇ ਸਮਗਲਰ ਹੈਗੇ ਆ, ਜੋ ਡਰੋਨ ਜ਼ਰੀਏ ਸਮਗਲਿੰਗ ਕਰਦੇ ਸੀ, ਉਹਨਾਂ ਦੇ ਇਹ ਮੈਂਬਰ ਸੀਗੇ। ਉਹਨਾਂ ਦੇ ਜ਼ਰੀਏ ਹੀ ਆਈਐਸਆਈ ਨਾਲ ਡਾਇਰੈਕਟਲੀ ਇਨ ਟੱਚ ਵਿੱਚ ਆਏ ਔਰ ਆਈਐਸਆਈ ਨੂੰ ਇਹ ਇਨਫੋਰਮੇਸ਼ਨਸ ਲੀਕ ਕਰਦੇ ਸੀਗੇ।
ਇਹਨਾਂ ਨੂੰ ਹੁਣ ਤੱਕ ਇੱਕ ਲੱਖ ਰੁਪਇਆ, ਇਹ ਜਿਹੜੀਆਂ ਸੀਕ੍ਰੀਟ ਇਨਫੋਰਮੇਸ਼ਨਸ ਲੀਕ ਕਰਨ ਚ ਇਹਨਾਂ ਨੂੰ ਇੱਕ ਲੱਖ ਰੁਪਇਆ ਵੀ ਆਨਲਾਈਨ ਟ੍ਰਾਂਜੈਕਸ਼ਨ ਹੋਈ ਹੈ। ਅਸੀਂ ਹੁਣ ਫਰਦਰ ਉਹਦਾ ਵੀ ਸਾਰਾ ਡਿਵੈਲਪ ਕਰ ਰਹੇ ਹਾਂ ਕਿ ਕਿਹੜੇ ਪਾਰਟਿਕੂਲਰ ਜਗ੍ਹਾ ਤੋਂ ਇਹ ਸਾਰੀ ਟ੍ਰਾਂਜੈਕਸ਼ਨ ਹੋਈਆਂ ਆ ਤੇ ਉਹਨੂੰ ਵੀ ਅਸੀਂ ਡਿਟੇਲ ਚ ਲੈ ਕੇ ਜਾਵਾਂਗੇ। ਇਹਨਾਂ ਦਾ ਹੀ ਇੱਕ ਹੋਰ ਸਾਥੀ, ਇਹਨਾਂ ਦਾ ਰਿਸ਼ਤੇਦਾਰ ਗੁਰਦਾਸਪੁਰ ਜੇਲ੍ਹ ਵਿੱਚ ਹੈ। ਉਹਦੀ ਹੈਲਪ ਨਾਲ ਇਹ ਇਹਨਾਂ ਦੇ ਨਾਲ ਪਾਕਿਸਤਾਨ ਬੇਸਡ ਜਿਹੜੇ ਸਮਗਲਰ ਸੀ, ਆਈਐਸਆਈ ਸੀ, ਉਹਨਾਂ ਦੇ ਨਾਲ ਇਨ ਟੱਚ ਹੋਏ ਸੀਗੇ ਤੇ ਉਹਨੂੰ ਵੀ ਅਸੀਂ ਬਹੁਤ ਛੇਤੀ ਪ੍ਰੋਡਕਸ਼ਨ ਤੇ ਲੈ ਕੇ ਅਰੈਸਟ ਕਰਕੇ ਉਹਦੀ ਇਸ ਕੇਸ 'ਚ ਅਰੈਸਟ ਪਾਵਾਂਗੇ। ਇਹਨਾਂ ਨੇ ਇੰਟਰੋਗੇਸ਼ਨ 'ਚ ਕੁਝ ਹੋਰ ਵਿਅਕਤੀ ਵੀ ਨੋਮੀਨੇਟ ਹੋਏ ਆ, ਅਹ ਉਹ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ।
ਰਿਕਵਰੀ ਵੀ ਹੋਈ?
ਅਹ ਇਹਨਾਂ ਤੋਂ ਅਹ ਫਿਲਹਾਲ ਸਿਰਫ ਜਿਹੜਾ ਕਿ ਇਹਨਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਸੀ, ਉਹ ਸਾਰੀ ਚੀਜ਼ ਉਹ ਤਾਂ ਸਾਡਾ ਅਸੀਂ ਰਿਕਵਰ ਕੀਤਾ ਹੀ ਕੀਤਾ ਆ। ਟੈਕਨੀਕਲੀ ਜੋ ਕੁਝ ਵੀ ਇਹਨਾਂ ਦੇ ਸੀਗਾ, ਅਹ ਤੀਹ ਬੋਰ ਦੇ ਜਿਹੜਾ ਪਿਸਟਲ ਆ, ਉਹਦੇ ਅੱਠ ਰੌਂਦ ਵੀ ਇਹਨਾਂ ਤੋਂ ਮਿਲੇ ਆ ਜੀ। Thank you.
Sir, ਕੁਝ ਕੁਝ ਮੋਬਾਈਲ ਸੀ ਇਹਨਾਂ, ਮੋਬਾਈਲ ਫੋਨ ਇਹਨਾਂ ਦੇ?
ਹਾਂ, ਜਿਹੜਾ ਦੇਖੋ ਮੋਬਾਈਲ ਫੋਨ ਸਾਰਾ ਕੁਝ ਹੋਰ ਜਿਹੜਾ ਵੀ ਟੈਕਨੀਕਲੀ ਇਹ ਜਿਸ ਜ਼ਰੀਏ ਵੀ ਇਹ ਸਾਰਾ ਉੱਥੇ ਇਹ ਚੀਜ਼ਾਂ ਨੂੰ ਭੇਜਦੇ ਸੀ, ਉਹ ਸਾਰਾ ਕੁਝ ਅਸੀਂ ਰਿਕਵਰ ਕਰ ਚੁੱਕੇ ਆ ਜੀ ਔਰ ਕਾਫੀ ਉਸ 'ਚ ਸਾਨੂੰ ਇਹਨਾਂ ਦੇ ਖਿਲਾਫ ਐਵੀਡੈਂਸ ਮਿਲਿਆ ਜੀ ਸਟਰੋਂਗ।
ਸਰ, ਪਹਿਲਗਾਮ ਹਮਲੇ ਤੋਂ ਬਾਅਦ ਹੀ ਇਹਨਾਂ ਨੇ ਕਰਨਾ ਸ਼ੁਰੂ ਕੀਤਾ?
ਪਹਿਲਗਾਮ, ਦੇਖੋ, ਇਹ ਪਾਕਿਸਤਾਨ ਆਈਐਸਆਈ ਔਰ ਉਹਨਾਂ ਸਮਗਲਰ ਨਾਲ ਤਾਂ ਪਹਿਲਾਂ ਦੇ ਇਨ ਟੱਚ ਸੀਗੇ, ਪਰ ਜਦੋਂ ਇੱਕ ਪਹਿਲਗਾਮ ਅਹ, ਇੱਕ ਟੈਰਰਿਸਟ ਐਕਟ ਹੁੰਦਾ ਹੈ, ਉਸ ਤੋਂ ਬਾਅਦ ਫਿਰ ਇਹਨਾਂ ਦੀ ਦੁਬਾਰਾ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਦੇਖ ਕੇ ਤਾਂ ਸਾਨੂੰ ਜਿਹੜੀ ਇਹ ਸੀਕ੍ਰੀਟ ਇਨਫੋਰਮੇਸ਼ਨ ਆ regarding our security forces, regarding our army, ਉਹ ਸਾਨੂੰ ਭੇਜੋ, ਤਾਂ ਉਹ ਫਿਰ ਇਹਨਾਂ ਨੇ ਉਸ ਪਾਸੇ ਕੰਮ ਸ਼ੁਰੂ ਕਰ ਦਿੱਤਾ।
ਸਰ, ਜੰਗ ਦੇ ਦੌਰਾਨ ਕੋਈ ਇਹਨਾਂ ਜਾਣਕਾਰੀ ਦਿੱਤੀ ਤਾਂ ਦੇਸ਼?
ਹਾਂਜੀ ਹਾਂਜੀ ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਪਹਿਲਗਾਮ ਤੋਂ ਬਾਅਦ ਇਹਨਾਂ ਨੇ ਇਸ ਪਾਸੇ ਲੱਗ ਗਏ ਤੇ ਜਦੋਂ ਵੀ ਇਹ ਸਾਰਾ ਸਾਡਾ ਆਪਰੇਸ਼ਨ ਸਿੰਦੂਰ ਵੀ ਚੱਲ ਰਿਹਾ ਸੀ, ਉਸ ਦੌਰਾਨ ਵੀ ਇਹ ਐਕਟਿਵ ਸੀਗੇ, ਤਾਂ ਉਦੋਂ ਵੀ ਇਹਨਾਂ ਨੇ ਇਹ ਇਨਫੋਰਮੇਸ਼ਨਸ ਲੀਕ ਕੀਤੀਆਂ ਜੀ।
ਸਰ, ਇਦਾਂ ਦੀ ਕੋਈ ਇਨਫੋਰਮੇਸ਼ਨ ਦੱਸ ਸਕਦੇ ਹੋ ਕਿ ਜਿਹਨੇ?
ਨਹੀਂ, ਮੈਂ ਉਹ ਡਿਸਕਲੋਜ਼ ਨਹੀਂ ਕਰ ਸਕੂੰਗਾ ਜੀ, ਕਿਉਂਕਿ ਉਹ ਸਾਰੀਆਂ ਸੀਕ੍ਰੀਟ ਇਨਫੋਰਮੇਸ਼ਨਸ ਆ, ਮੈਂ ਉਹ ਨਹੀਂ ਡਿਸਕਲੋਜ਼ ਕਰ ਸਕਦਾ ਤੁਹਾਨੂੰ।
ਸਰ, ਸੈਕੰਡਲੀ ਇਹਨਾਂ ਦੀ ਜੇ ਬੈਕਗ੍ਰਾਉਂਡ ਦੇਖੀ ਜਾਵੇ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਜਾਂ ਇਹ?
ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੋ ਹੀ ਗਈ ਜੀ, ਕਿਉਂਕਿ ਆਲਰੇਡੀ ਇਹ ਚੀਜ਼ਾਂ 'ਚ ਇਨਵੋਲਵ ਸੀਗੇ ਔਰ ਅਸੀਂ ਸ਼ੁਰੂ ਤੋਂ ਹੀ ਜਦੋਂ ਤੋਂ ਇਹ ਆਪਰੇਸ਼ਨ ਸਿੰਦੂਰ ਹੁੰਦਾ ਹੈ ਜਾਂ ਉਸ ਤੋਂ ਪਹਿਲਾਂ, ਅਸੀਂ ਪਹਿਲਾਂ ਹੀ ਸਾਡੀ ਜਿਹੜੀ ਪੰਜਾਬ ਪੁਲਿਸ ਹੈ ਇਸ ਚੀਜ਼ਾਂ ਪ੍ਰਤੀ ਐਕਟਿਵ ਸੀਗੀ, ਕਿਉਂਕਿ ਅਹ, ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਦਾਂ ਦੇ ਬੰਦਿਆਂ ਤੋਂ ਹੀ ਸਾਡਾ ਦੁਸ਼ਮਣ ਦੇਸ਼ ਕੋਈ ਨਾ ਕੋਈ ਇਨਫੋਰਮੇਸ਼ਨ ਕਲੈਕਟ ਕਰਨ ਦੀ ਕੋਸ਼ਿਸ਼ ਕਰੂਗਾ। ਇਸ ਪੱਖੋਂ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਅੱਗੇ ਵੀ ਇਹਨਾਂ ਬਾਰੇ ਅਸੀਂ ਬਰੀਫ ਕਰ ਚੁੱਕੇ ਹਾਂ, ਦੋ ਤਿੰਨ ਮੁਕੱਦਮੇ ਦਰਜ ਹੋ ਚੁੱਕੇ ਆਲਰੇਡੀ।
ਸਰ, ਜਿੱਦਾਂ ਤੁਸੀਂ ਪਹਿਲੇ ਵੀ ਦੱਸਿਆ ਕਿ ਜਿਹੜੀ ਜਗ੍ਹਾ ਤੋਂ ਇਹ ਰਹਿਣ ਵਾਲੇ।
ਸਰ, ਆਪਰੇਸ਼ਨ ਸਿੰਦੂਰ ਦੌਰਾਨ ਵੀ ਰਡਾਰ ਤੇ ਰਹੇ ਨੇ ਪੁਲਿਸ ਦੇ ਆਪਣੇ?
ਦੇਖੋ, ਜਿਹੜੇ ਵੀ ਬੰਦੇ ਸਾਡੇ ਕੋਲ ਲਿਸਟ 'ਚ ਹੁੰਦੇ ਆ, ਜਿਹੜੇ ਟਰਾਂਸ ਬਾਰਡਰ ਸਮਗਲਿੰਗ 'ਚ ਇਨਵੋਲਵਡ ਹੁੰਦੇ ਜਾਂ ਜਿਨ੍ਹਾਂ ਤੇ ਪਹਿਲੇ ਪਰਚੇ ਦਰਜ ਹੁੰਦੇ, ਅਸੀਂ ਸਾਰਿਆਂ ਤੇ ਨਜ਼ਰ ਰੱਖਦੇ ਹਾਂ। ਉਹ ਸਾਰੀਆਂ ਚੀਜ਼ਾਂ ਤੇ ਨਜ਼ਰ ਹੁੰਦੀ ਹੈ। ਇਹ ਵੀ ਆਪਰੇਸ਼ਨ ਗੁਰਦਾਸਪੁਰ ਪੁਲਿਸ ਵੱਲੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜੀ ਔਰ ਉੱਤੇ ਹੀ ਇਹ ਕਾਮਯਾਬੀ ਮਿਲੀ ਆ ਔਰ ਇਹ ਕਾਫੀ ਇੰਪੋਰਟੈਂਟ ਇਹ ਮੋਡਿਊਲ ਸੀ ਜਿਹੜਾ ਬਸਟ ਕੀਤਾ, ਕਾਫੀ ਇੰਪੋਰਟੈਂਟ ਮੋਡਿਊਲ ਸੀ।
ਸਰ, ਇਹ ਬਾਰਡਰ ਡਿਸਟ੍ਰਿਕਟ, ਬਾਰਡਰ ਵਿਲੇजेस ਦੇ ਦੋਵੇਂ ਨੌਜਵਾਨ ਨੇ ਤੇ ਜਿਹੜਾ ਤੀਸਰਾ ਤੁਸੀਂ ਦੱਸ ਰਹੇ ਸੀ ਉਹਦੇ ਵਿੱਚ ਬੇਟਾ, ਉਹਦਾ ਉਹਦਾ ਵੀ ਕਨੈਕਸ਼ਨ?
ਹਾਂ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਜੀ, ਉਹ ਵੀ ਗੁਰਦਾਸਪੁਰ।
ਟਾਈ ਅਪ ਉਹਨੇ ਕਰਾਇਆ ਸਰ ਜੀ?
ਉਹਨੇ ਹੀ ਟਾਈ ਅਪ ਕਰਾਇਆ ਜੀ ਸ਼ੁਰੂ ਤੋਂ, ਕਿਉਂਕਿ ਆਲਰੇਡੀ ਉਹਦੇ ਤੇ ਐਨਡੀ ਦੇ ਹੀ ਮੁਕੱਦਮੇ ਦਰਜ ਹੈ, ਉਸੇ ਚੀਜ਼ 'ਚ ਹੀ ਉਹ ਅੰਦਰ ਹੈ।
Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।